ਇਨੇ ਟੀਕੇ ਲਾਉਂਦਾ ਰਿਹਾ ਵਾ ਗੋਲੀਆਂ ਵੀ ਖਾਂਦਾ ਰਿਹਾ ਟੀਕੇ ਵੀ ਲਾਉਂਦਾ ਰਿਹਾ ਵਾਏ ਤੇ ਇਹ ਜਾਨੀ ਬਤੇਰਾ ਹੀ ਕਹਿੰਦੇ ਰਹੇ ਚਲੋ ਨਹੀਂ ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਭੜਾ ਨਹੀਂ ਹੋਣਾ ਜਿੰਨਾ ਮੇਰੇ ਪੁੱਤ ਨਸਿਆਂ 'ਚ ਲਾਤੇ ਉਹਨਾਂ ਦਾ ਕਿਦੇ ਛੱਡ ਗਏ ਕੱਲੇ ਨਸਾ ਪਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਏ ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ ਕਿਨੇ ਚੋਂ ਨਸ਼ਾ ਲਾਉਂਦਾ ਇਹ 3-4 ਸਾਲ ਹੀ ਉਹ ਚੱਲੇ ਸੀ ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ ਇਹ ਬਤੇਰਾ ਕਹਿੰਦੇ ਰਹੇ ਆ ਦਿਨ ਸਾਹਿਬ ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਦੇ ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਠਾਣਾ ਵਾ ਕੋਈ ਕਾਰਵਾਈ ਠਾਣੇ ਵਾਲਿਆਂ ਨੇ ਨਹੀਂ ਕੀਤੀ ਵੀ ਤੇ ਇਹ ਬਤੇਰਾ ਰੋਲੀ ਪਾਉਂਦੇ ਰਹੇ ਜਦੋਂ ਮੇਰਾ ਦੂਜਾ ਬੇਟਾ ਐਦਾਂ ਹੋਏ ਮੈਂ ਉਹਦੇ ਵੀ ਕਿਹਾ ਹਾਂ ਮੈਂ মিডিਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਬਣਾਉਣੀ ਆ ਮੇਰੇ ਘਰ ਆ ਚਾਂਸ ਹੋਇਆ ਵਾ ਉਹ ਪੈਂਡ ਵਾਲੇ ਨਹੀਂ ਮੰਨੇ ਆਗੇ ਵੀ ਅਮਰੀਕਾ ਆ ਕੇ ਕਿਹਾ ਮੈਂ ਅਮਰੀਕਾ ਸਦਨੇ ਆ ਮੇਰੇ ਘਰ ਦਾ ਕੋਹ ਨਹੀਂ ਰਿਆ ਹੈਗਾ ਵੀ ਮੈਂ ਤਾਂ ਕਰ ਇੰਨੀ ਗਰੀਬੀ ਆ ਮੇਰੇ ਤੇ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਨਸ਼ਾ ਪਤ ਲੱਗਾ ਕਿੱਥੋਂ ਲੈ ਕੇਦਾ ਕੌਣ ਜਾਂਦਾ ਰਿਹਾ ਨਾਲ ਦੇ ਪਤਾ ਨਹੀਂ ਨਸ਼ੇ ਦਾ ਨਹੀਂ ਪਤਾ ਪਾਜੀ ਲੱਗਾ ਹਾਂਜੀ ਉਹ ਕਦੋਂ ਜਾਂਦਾ ਹੈ ਕੰਨ ਸਾਲ ਹੋਇਆ ਭਾਜੀ ਸਾਲ ਬਾਅਦ ਇਹਦਾਉ ਗਿਆ ਇੰਨੇ ਟੀਗਾ ਦੱਜਾ ਨਹੀਂ ਬਾਹਰ ਹੀ ਲਾਉਂਦਾ ਰਿਹਾ ਵਾ ਇਹ ਤੇ ਦੱਜਾ ਨਹੀਂ ਕਈ ਵਾਰੀ ਤਾਂ ਬਾਹਰ ਹੀ ਲਾਉਂਦਾ ਹੁੰਦਾ ਏ ਕਈ ਵਾਰੀ ਕਾਰਜੇ ਕਿਤੇ ਇੰਨੇ ਲਾਉਣੇ ਤਾਂ ਇਹਨੂੰ ਆਖਣਾ ਨਾ ਲਾ ਹੜਨਾ ਗਾੜੀ ਆਖਣਾ ਤੂੰ ਇਹ ਮੈਨੂੰ ਕਹਿੰਦੀਆਂ ਈ ਓ ਤੇਰਾ ਘਰ ਦੀਨੇ ਵੀ ਖਿਜਣਾ ਤੂੰ ਨਾ ਇਹ ਕਿਉਂ ਕਰਨਾ ਇਦਾਂ ਨਾ ਸਾਰਾ ਕੋਈ ਪੁਲਿਸ ਨੇ ਕਾਰਵਾਈ ਪਿੰਡ ਚ ਕੀਤੀ ਨਹੀਂ ਭਾਜੀ ਤੁਸੀਂ ਕਦੀ ਕਹਿ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵੇਚਦਾ ਪਿੰਡ ਦੇ ਕਹਿੰਦੇ ਪੁਲਿਸ ਏਰ ਤੇ ਕਾਰਵਾਈ ਕੋਈ ਕਰਦੀ ਨਹੀਂ ਗੀ ਨਸ਼ੇ ਤੇ ਕੋਈ ਕਾਰਵਾਈ ਨਹੀਂ ਹੱਤੇ ਹੁੰਦੀ ਵੀ ਕੀ ਚਾਹੁੰਦੇ ਤੁਸੀਂ ਹੁਣ ਸਾਡੀ ਕੋਈ ਨਾ ਕੋਈ ਹਾਲੂ ਹੋਣਾ ਚਾਹੀਦਾ ਇਹ ਪਿੰਡ ਦੇ ਵਿੱਚ ਨਸ਼ਾ ਬੰਦ ਹੋਣਾ ਚਾਹੀਦਾ ਮੈਂ ਤਾਂ ਗਵਾਲੇ ਦੋ ਪੁੱਤ ਕਿ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚ ਉਹ ਕਿਤੇ ਏ ਜੀ ਮੇਰੇ ਆਪਣੇ ਮਾਂ ਲੱਗਦਾ ਸੀ ਕੀ ਗੱਲ ਬਾਤ ਹੋਈ ਸ਼ਰੀ ਗੱਲ ਬਾਤ ਇਹੋ ਜੀ ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ ਤਿੰਨ ਸਾਲ ਹੋ ਚੱਲੇ ਹਿ ਲਾਉਂਦੇ ਨੂੰ ਬਹੁਤ ਜ਼ਿਆਦਾ ਮਤਲਬ ਇਹ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ ਕੋਈ ਇਸ ਪਿੰਡ ਵਿੱਚ ਕੋਈ ਰੋਕ ਥੰਮ ਨਹੀਂ ਇਹ ਨਸ਼ੇ ਦੀ ਤੇ ਜਾਨੇ ਪੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਵੱਜ ਜਾਣ ਕੀ ਬਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਜੇ ਕੀ ਹਿਸਾਬਤਾ ਵ ਇਹਨਾਂ ਦਾ ਹੁਣ ਇਹਨਾਂ ਨੂੰ ਇਹ ਪਿੰਛਾਫ ਚਾਹੀਦਾ ਵਿਚਾਰੀਆਂ ਨੂੰ ਇਹ ਪੀ ਗਰੀਬੀਆਂ ਨੇ ਬੱਚੇ ਕਿਤਨਾ ਪਾਲਣੇ ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਦੇ ਆ ਕਿੱਥੇ ਇਹਨਾਂ ਰਹਿਣਾ ਇਹ ਭਾਜੀ ਚਿੱਟੇ ਦੇ ਟੀਕੇ ਲਾਉਂਦਾ ਸੀ ਇੱਥੇ ਕੋਈ ਕਾਰਵਾਈ ਨਹੀਂ ਹੈਗੀ ਮਤਲਬ ਸਾਰੇ ਪਿੰਡ ਦੇ ਵਿੱਚ ਵੀ ਚਿੱਟਾ ਵੇਖਦਾ ਇੱਥੇ ਕੋਈ ਕਾਰਵਾਈ ਨਹੀਂ ਕਰਦਾ ਹੈਗਾ ਇਹ ਪਹਿਲਾਂ ਇੱਕ ਛੋਟਾ ਮਰਿਆ ਸੀ ਇੱਕ ਉਹ ਵੀ ਚਿੱਟੇ ਨਾਲ ਹੀ ਮਰਿਆ ਟੀਕੇ ਲਾ ਲਾ ਕੇ ਚਿੱਟੇ ਦੇ ਇਹ ਵੀ ਇਹ ਵੀ ਚਿੱਟੇ ਨਾਲ ਹੀ ਮਰਿਆ ਤਾਂ ਕੋਈ ਕਾਰਵਾਈ ਨਹੀਂ ਹੋਣੀ ਇਹ ਇਹਦਾ ਇਕੱਲਾ ਹੀ ਪੁੱਤ ਇਹੋ ਰਹਿ ਗਿਆ ਸੀ ਇਹ ਵੀ ਗਿਆ ਅਜਾ ਦੋ ਬੱਚੇ ਜਾ ਵੇਖ ਲੋ ਛੋਟੇ ਛੋਟੇ ਆਜੀ ਘਰ ਦੀ ਆ ਤੇ ਨਾ ਇਹਨਾਂ ਬੜੇ ਕੋ ਸੋਚੇ ਤੇ ਨਾਲੇ ਪਿੰਡ ਦੇ ਵਿੱਚ ਆ ਬੰਦ ਹੋਏ ਕੋਈ ਕਾਰਵਾਈ ਮਤਲਬ ਇੱਥੇ ਹੁੰਦੀ ਨਹੀਂ ਚਟੇ ਤੇ ਮਤਲਬ ਹਮਾਂ ਦੇ ਕਾਰਵਾਈ ਨਹੀਂ ਕੋਈ ਹੁੰਦੀ ਪੁਲਿਸ ਨੂੰ ਕੀਤੀ ਨਹੀਂ ਮਤਲਬ ਕਰਨਾ ਚਾਹੁੰਦੇ ਆ ਪਰ ਕਹਿੰਦੇ ਇਹਦੇ ਚਟੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਗਏ ਨਹੀਂ ਮੁਰਕੇ ਮੰਗ ਇਹੋ ਕਰਨੇ ਕਿ ਇਹ ਬੰਦ ਹੋਣਾ ਚਾਹੀਦਾ ਵਾ ਬਾਕੀ ਤੇ ਵੱਜ ਜਾਣ ਚਲੋ ਇਹ ਤਾਂ ਹੁਣ ਗਏ ਦੋਵੇਂ ਇਹਨਾਂ ਦਾ ਇਹੋ ਬਚਾਏਗਾ ਇਹ ਵੀ ਗਿਆ ਇਹੋ ਰਹਿ ਗਿਆ ਜੀ ਇਦਾਂ ਹੀ ਵਿਗਦਾ ਕਿ ਸੜਿਆਂ ਵਿਗਦਾ ਤੇ ਤਾਂ ਹੀ ਲੌਂਡੇ ਇਹਨੇ ਕਰਦੇ ਆ ਨੀ ਤੇ ਕੁੜੀਆਂ ਗੋਲੀਆਂ ਗਾਲੀਆਂ ਵੀ ਬੜੀਆਂ ਐਸੇ ਵਿਖਦੀਆਂ ਵਾ ਸੜਿਆਂ ਲੋਕਾਂ ਨੇ ਧੰਦੇ ਬਣਾਏ ਆ ਬਿਜ਼ਨਸ ਘਾਂਡੇ ਆ ਕੋਈ ਕਾਰਵਾਈ ਨਹੀਂ ਹੋਣ ਡਈ